ਲਓ ਸ਼ਬਦ ਗੁਰੂ ਨਾਨਕ ਦੀ ਬਾਣੀ ਦੇ। ਉਹ ਕਲਾ ਜਿੱਥੇ ਵਸਦੀ ਹੈ, ਬਰਕਤ ਉੱਥੋਂ ਨੱਸਦੀ ਹੈ। ਠਹਿਰਦੇ ਨਹੀਂ ਘੜੇ ਵਿੱਚ ਕਤਰੇ ਵੀ ਪਾਣੀ ਦੇ। ਕਿੰਨਾ ਕੰਮ ਕਾਰ ਕਰਨ, ਆਪਸ ਦੇ ਵਿੱਚ ਲੜਨ, ਵਸਦੇ ਨਹੀਂ ਘਰ ਕਦੇ ਕਮਲਿਆਂ ਦੀ ਢਾਣੀ ਦੇ। ਬਾਣੀ ਦਾ ਪ੍ਰੇਮੀ ਹੋਵੇ, ਪਰਿਵਾਰ ਨਿਤਨੇਮੀ ਹੋਵੇ, ਚੰਗੇ ਭਾਗ ਜਾਣੋ ਉਸ ਘਰ ਦੀ ਸਵਾਣੀ ਦੇ। ਗੁਰੂ ਘਰ ਆਉਂਦਾ ਹੋਵੇ, ਬਾਣੀ ਮੁਖੋਂ ਗਾਉਂਦਾ ਹੋਵੇ, ਕਿਰਪਾਲ ਕੱਟੇ ਜਾਂਦੇ ਗੇੜ ਫੇਰਾ ਉਸੇ ਹੀ ਪ੍ਰਾਣੀ ਦੇ। ਔਗਣ ਲੋਕਾਂ ਨੂੰ ਲੋਕਾਂ ਦੇ ਫੇਰ ਦੱਸੀ, ਔਗਣ ਲੋਕਾਂ ਨੂੰ ਲੋਕਾਂ ਦੇ ਫੇਰ ਦੱਸੀ, ਪਹਿਲਾਂ ਆਪਣਾ ਆਪ ਸੁਧਾਰਿਆ ਕਰ। ਛਿੱਟਾ ਮਾਰ ਪਛਤਾਵੇ ਦੇ ਹੰਝੂਆਂ ਦਾ, ਸ਼ੀਸ਼ੇ ਦਿਲ ਤੋਂ ਮੈਲ ਉਤਾਰਿਆ ਕਰ। ਹੁੰਦਾ ਸਦਾ ਗਰੂਰ ਦਾ ਸਿਰ ਨੀਵਾਂ, ਗੱਲ ਗੱਲ ਤੇ ਨਾ ਹੰਕਾਰਿਆ ਕਰ। ਇੱਜ਼ਤ ਆਪਣੇ ਹੱਥ ਕਿਰਪਾਲ ਸਿੰਘਾ, ਚਾਦਰ ਵੇਖ ਕੇ ਪੈਰ ਪਸਾਰਿਆ ਕਰ। ਸਾਰੀ ਦੁਨੀਆ ਦੇ ਧਰਮ ਗ੍ਰੰਥ ਕਹਿੰਦੇ, ਜਿਹਾ ਕਰੇਗਾ ਤੇ ਤੇਹਾ ਭਰੇਗਾ ਤੂੰ। ਇਹ ਕਿਸੇ ਗ੍ਰੰਥ ਵਿੱਚ ਨਹੀਂ ਲਿਖਿਆ ਖੂਹ 'ਚ ਡੋਬ ਕੇ ਕਿਸੇ ਨੂੰ ਤਰੇਗਾ ਤੂੰ। ਜੇਕਰ ਮਾਰਨਾ ਕਿਸੇ ਨੂੰ ਪਾਪ ਸਮਝੇ, ਇਹ ਵੀ ਯਾਦ ਰੱਖੀ ਇੱਕ ਦਿਨ ਮਰੇਗਾ ਤੂੰ। ਮਿਰਚਾਂ ਬੀਜ ਕੇ ਨਹੀਂ ਬਦਾਮ ਮਿਲਣੇ, ਫਲ ਵੈਸਾ ਮਿਲੂ ਜੈਸੇ ਕਰਮ ਕਰੇਗਾ ਤੂੰ। ਆਓ ਤਵੱਜੋ ਦੇ ਕੇ ਸਰਵਣ ਕਰਨਾ। ਨੀਲੇ ਦੇ ਸ਼ਾਹ ਸਵਾਰਾ, ਤੇਰੀ ਕਰਨੀ ਤੋਂ ਬਲਿਹਾਰੇ। ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਚੌਦਾਂ ਜੰਗਾਂ ਲੜੀਆਂ ਅਕਾਲ ਪੁਰਖ ਦੀ ਕਿਰਪਾ ਦੇ ਨਾਲ। ਚੌਦਾਂ ਜੰਗਾਂ ਦੇ ਜੇਤੂ ਜਰਨੈਲ ਅਨੰਦਪੁਰ ਸਾਹਿਬ ਦੇ ਵਾਸੀ, ਖੰਡੇ ਬਾਟੇ ਅੰਮ੍ਰਿਤ ਦੇ ਦਾਤੇ, ਖੰਡੇ ਬਾਟੇ ਦੀ ਪੌਲ ਤਿਆਰ ਕਰਨ ਵਾਲੇ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸੰਸਾਰ ਤੇ ਆਣ ਕੇ, ਮਖਲੂਕਾਤ ਤੇ ਆਣ ਕੇ ਦੁਨੀਆ ਦਾ ਜਿੱਦਾਂ ਬੇੜਾ ਭਵਜਲ ਤੋਂ ਪਾਰ ਕੀਤਾ, ਉਸ ਵੇਲੇ ਦਾ ਵਾਤਾਵਰਨ ਡਾਕਟਰ ਕਿਰਪਾਲ ਸਿੰਘ ਗਗੜੇਵਾਲ, ਨਾਲ ਦੇ ਸਾਥੀ ਭਾਈ ਸੁਖਵੰਤ ਸਿੰਘ ਸਤਾਰਾ ਨਗਰ ਝਲਾੜੀ, ਭਾਈ ਮਨਜੀਤ ਸਿੰਘ ਤੋਹਫਾ ਨਗਰ ਸੂਦਾ ਜ਼ਿਲ੍ਹਾ ਫਿਰੋਜ਼ਪੁਰ। ਹੇ ਐਉਂ ਬਿਨੇ।
ਨੀਲੇ ਦੇ ਸ਼ਾਹ ਸਵਾਰਾ, ਨੀਲੇ ਦੇ ਸ਼ਾਹ ਸਵਾਰਾ, ਤੇਰੀ ਕਰਨੀ ਤੋਂ ਬਲਿਹਾਰੇ।
ਨੀਲੇ ਦਿਆ ਸ਼ਾਹ ਸਵਾਰਾ, ਨੀਲੇ ਦਿਆ ਸ਼ਾਹ ਸਵਾਰਾ, ਤੇਰੀ ਕਰਨੀ ਤੋਂ ਬਲਿਹਾਰੇ। ਨੀਲੇ ਦਿਆ ਸ਼ਾਹ ਸਵਾਰਾ।
ਓ ਨੌ ਸਾਲ ਦੀ ਉਮਰ ਨਿਆਣੀ, ਨੌ ਸਾਲ ਦੀ ਉਮਰ ਨਿਆਣੀ, ਸਿਰੋਂ ਉੱਠਿਆ ਪਿਤਾ ਦਾ ਸਾਇਆ।
ਨੌ ਸਾਲ ਦੀ ਉਮਰ ਨਿਆਣੀ, ਸਿਰ ਉੱਠਿਆ ਪਿਤਾ ਦਾ ਛਾਇਆ।
ਓ ਇੱਕ ਸਿਰ ਦੀ ਦੇ ਕੁਰਬਾਨੀ, ਪੰਜਾਂ ਨੂੰ ਫੇਰ ਝਟਕਾਇਆ।
ਇੱਕ ਸਿਰ ਦੀ ਤੇ ਕੁਰਬਾਨੀ, ਪੰਜਾਂ ਨੂੰ ਫੇਰ ਝਟਕਾਇਆ।
ਓ ਸਿਰ ਦੇਣ ਲੈਣ ਦੇ ਦਾਤਾ, ਸਿਰ ਲੈਣ ਦੇਣ ਦੇ ਦਾਤਾ, ਦੁਨੀਆ ਤੋਂ ਕਾਜ ਨਿਆਰੇ।
ਨੀਲੇ ਦੀ ਆਸ਼ਾ ਅਸਵਾਰਾ, ਨੀਲੇ ਦੀ ਆਸ਼ਾ ਅਸਵਾਰਾ, ਤੇਰੀ ਕਰਨੀ ਤੋਂ ਬਲਿਹਾਰੇ। ਨੀਲੇ ਦੀ ਆਸ਼ਾ ਅਸਵਾਰਾ।
ਓ ਦੋ ਨੈਣ ਪੱਖੇ ਅੰਗਿਆਰੇ, ਝੱਟ ਉੱਠੀ ਭੜਕ ਜਵਾਲਾ।
ਦੋ ਨੈਣ ਪਖੇ ਅੰਗਿਆਰੇ, ਜੱਟ ਉੱਠੀ ਭੜਕ ਜਵਾਲਾ।
ਓ ਫਿਰ ਲੜਿਆ ਜੁੱਧ ਪੰਗਾਣੀ, ਦੁਸ਼ਮਣ ਦਾ ਤੱਕ ਕੇ ਚਾਲਾ।
ਫਿਰ ਲੜਿਆ ਜੋਤ ਪਗਾਣੀ, ਦੁਸ਼ਮਣ ਦਾ ਤੱਕ ਕੇ ਜਾਲਾ।
ਓ ਵੈਰੀ ਨੂੰ ਬਾਜੜ ਪੈ ਗਈ, ਹਾਂ ਪਾਪੀ ਨੂੰ ਬਾਜੜ ਪੈ ਗਈ, ਜਦੋਂ ਵੇਖੇ ਹੱਥ ਕਰਾਰੇ।
ਨੀਲੇ ਦੀ ਆਸ਼ਾ ਅਸਵਾਰਾ, ਨੀਲੇ ਦੀ ਆਸ਼ਾ ਅਸਵਾਰਾ, ਤੇਰੀ ਕਰਨੀ ਤੋਂ ਬਲਿਹਾਰੇ। ਨੀਲੇ ਦੀ ਆਸ਼ਾ ਅਸਵਾਰਾ।
ਓ ਅੱਜ ਕਿਲਾ ਵੇਖ ਕੇ ਖਾਲੀ, ਅੱਜ ਕਿਲਾ ਵੇਖ ਕੇ ਖਾਲੀ, ਬੜੀ ਖੁਸ਼ੀ ਮਨਾਈ ਗੈਰਾਂ।
ਅੱਜ ਕਿਲਾ ਵੇਖ ਕੇ ਖਾਲੀ, ਬੜੀ ਖੁਸ਼ੀ ਮਨਾਈ ਗੈਰਾਂ।
ਓ ਪਰਿਵਾਰ ਵਿਛੋੜਾ ਪਾਤਾ, ਪਰਿਵਾਰ ਵਿਛੋੜਾ ਪਾਤਾ, ਸਰਸਾ ਦੀਆਂ ਖੂਨੀ ਲਹਿਰਾਂ।
ਆਰ ਵਿਛੋੜਾ ਪਾਤਾ, ਸਰਸਾ ਦੀਆਂ ਖੂਨੀ ਲਹਿਰਾਂ।
ਉਹ ਦੋ ਮਾਂ ਗੁਜਰੀ ਨਾਲ ਤੁਰ ਗਏ, ਦੋ ਗੁਜਰੀ ਮਾਂ ਨਾਲ ਤੁਰ ਗਏ, ਵਿਛੜ ਕੇ ਰਾਜ ਦੁਲਾਰੇ।
ਨੀਲੇ ਦੀ ਆਸ਼ਾ ਅਸਵਾਰਾ, ਨੀਲੇ ਦੀ ਆਸ਼ਾ ਅਸਵਾਰਾ, ਤੇਰੀ ਕਰਨੀ ਤੋਂ ਬਲਿਹਾਰੇ। ਨੀਲੇ ਦੀ ਆਸ਼ਾ ਅਸਵਾਰਾ।
ਓ ਲਈ ਸਾਂਭ ਪੋਜੀਸ਼ਨ ਸ਼ੇਰਾ, ਹੁਣ ਛੇਤੀ ਕਰ ਲਓ ਤਿਆਰੀ।
ਲਈ ਸਾਂਭ ਪੋਜੀਸ਼ਨ ਸ਼ੇਰਾ, ਹੁਣ ਛੇਤੀ ਕਰ ਲੋ ਤਿਆਰੀ।
ਓ ਦੁਸ਼ਮਣ ਨੇ ਚੜ ਕੇ ਆਉਣਾ, ਜ਼ਾਲਮ ਨੇ ਚੜ ਕੇ ਆਉਣਾ, ਲੱਖਾਂ ਦੀ ਗਿਣਤੀ ਭਾਰੀ।
ਦੁਸ਼ਮਣ ਨੇ ਚੜ ਕੇ ਆਉਣਾ, ਲੱਖਾਂ ਦੀ ਗਿਣਤੀ ਭਾਰੀ।
ਕੀ ਤੁਸੀਂ ਹੱਥੀਂ ਜੰਗ ਨੂੰ ਤੋਰੇ, ਤੁਸੀਂ ਹੱਥੀਂ ਜੰਗ ਨੂੰ ਤੋਰੇ, ਸੀ ਆਪਣੀ ਅੱਖ ਦੇ, ਆਪਣੀ ਅੱਖ ਦੇ ਤਾਰੇ।
ਨੀਲੇ ਦੀ ਆਸ਼ਾ ਅਸਵਾਰਾ, ਨੀਲੇ ਦੀ ਆਸ਼ਾ ਅਸਵਾਰਾ, ਤੇਰੀ ਕਰਨੀ ਤੋਂ ਬਲਿਹਾਰੇ।
ਨੀਲੇ ਦੀ ਸ਼ਾਹ ਸਵਾਰਾ।
ਚੰਨ ਨਾਲੋਂ ਸੋਹਣੇ ਮੁਖੜੇ, ਦੋ ਛਿਪ ਗਏ ਵਿੱਚ ਦੀਵਾਰਾਂ। ਧੰਨ ਮਾਂ ਗੁਜਰੀ ਦਾ ਜਿਗਰਾ, ਜਿੰਨੇ ਝੱਲੇ ਕਸ਼ਟ ਹਜ਼ਾਰਾਂ। ਚੰਨ ਨਾਲੋਂ ਸੋਹਣੇ ਮੁਖੜੇ, ਦੋ ਛਿਪ ਗਏ ਵਿੱਚ ਦੀਵਾਰਾਂ।
ਚੰਨ ਨਾਲੋਂ ਸੋਹਣੇ ਮੁਖੜੇ, ਦੋ ਛਿਪ ਗਏ ਵਿੱਚ ਦੀਵਾਰਾਂ।
ਓ ਧੰਨ ਮਾਂ ਗੁਜਰੀ ਦਾ ਜਿਗਰਾ, ਜਿੰਨੇ ਝੱਲੇ ਕਸ਼ਟ ਹਜ਼ਾਰਾਂ।
ਧੰਨ ਮਾਂ ਗੁਜਰੀ ਦਾ ਜਿਗਰਾ, ਜਿਨ ਝੱਲੇ ਕਸ਼ਟ ਹਜ਼ਾਰਾਂ।
ਜੀ ਮੇਰੇ ਲਾਲ ਸਿਦਕ ਵਿੱਚ ਪੂਰੇ, ਮੇਰੇ ਲਾਲ ਸਿਦਕ ਵਿੱਚ ਪੂਰੇ, ਤੂੰ ਹਾਰ ਗਈ, ਤੂੰ ਹਾਰ ਗਈ ਸਰਕਾਰੇ।
ਨੀਲੇ ਦੀ ਸ਼ਾਹ ਸਵਾਰਾ, ਨੀਲੇ ਦੀ ਸ਼ਾਹ ਸਵਾਰਾ, ਤੇਰੀ ਕਰਨੀ ਤੋਂ ਬਲਿਹਾਰੇ। ਨੀਲੇ ਦੀ ਸ਼ਾਹ ਸਵਾਰਾ।
ਜੀ ਗੁਰਨਾਮ ਲਿਖੀ ਜਾ ਪੜ ਕੇ ਤੂੰ ਜਰਨੈਲਾਂ ਦੀਆਂ ਵਾਰਾਂ।
ਗੁਰਨਾਮ ਲਿਖੀ ਜਾ ਪੜ ਕੇ ਤੂੰ ਜਰਨੈਲਾਂ ਦੀਆਂ ਵਾਰਾਂ।
ਓ ਕੁੱਲ ਸੁਣਿਆ ਕਰੂ ਜਮਾਨਾ, ਹਾਂ ਫਿਰ ਸੁਣਿਆ ਕਰੂ ਜਮਾਨਾ, ਸੁੱਖੇ ਮੰਨੇ ਦੀਆਂ ਟਾਰਾਂ।
ਕੁੱਲ ਸੁਣਿਆ ਕਰੂ ਜਮਾਨਾ, ਸੁੱਖੇ ਮੰਨੇ ਦੀਆਂ ਟਾਰਾਂ।
ਓ ਜੋ ਗਗੜੇਵਾਲ ਵਿੱਚ ਵਸਦੇ, ਜੋ ਗਗੜੇਵਾਲ ਵਿੱਚ ਵਸਦੇ, ਤੇਰਾ ਜੱਸ ਕਰਨ ਬੁਲਾਰੇ।
ਨੀਲੇ ਦੀ ਸ਼ਾਹ ਸਵਾਰਾ, ਨੀਲੇ ਦੀ ਸ਼ਾਹ ਸਵਾਰਾ, ਤੇਰੀ ਕਰਨੀ ਤੋਂ ਬਲਿਹਾਰੇ।
ਸਾਇਆ ਸਵਾਰਾਂ
ਨੀਲੇ ਦੀ ਸ਼ਾਹ ਸਵਾਰਾ।
ਨੀਲੇ ਦੇ ਸ਼ਾਹ ਰਾ।
ਉਹਨਾਂ ਲੋਕਾਂ ਦੀ ਮੰਜ਼ਿਲ ਦਾ ਰਾਹ ਸਿੱਧਾ, ਵੱਲ ਜਿਨ੍ਹਾਂ ਨੂੰ ਆਇਆ ਸ਼ਹੀਦੀਆਂ ਦਾ, ਉਹ ਕੌਮ ਹੈ ਪੂੰਜੀਦਾਰ ਜ਼ਿੰਦਗੀ ਦੀ, ਜਿਹਦੇ ਕੋਲ ਸਰਮਾਇਆ ਸ਼ਹੀਦੀਆਂ ਦਾ। ਮਿਲਦੇ ਮੌਤ ਨੂੰ ਗਲੀ ਜੋ ਹਾਰ ਪਾ ਕੇ, ਜੀਵਨ ਵਿੱਚ ਨਹੀਂ ਉਹਨਾਂ ਦੇ ਹਾਰ ਵੇਖੀ। ਝੋਲੀ ਜੀ ਦੀ ਸ਼ਹੀਦਾਂ ਦੇ ਫੁੱਲ ਬਹੁਤੇ, ਉਸੇ ਉਸੇ ਕੌਮ ਦੀ ਬਾਗੀ ਬਹਾਰ ਵੇਖੀ, ਉਸੇ ਕੌਮ ਦੀ ਬਾਗੀ ਬਹਾਰ ਵੇਖੀ। ਜਣਿਆਂ ਵਾਂਗ ਜੀਣਾ, ਮਰਦਾਂ ਵਾਂਗ ਮਰਨਾ, ਇਹ ਹੈ ਜੱਗ ਤੇ ਨਾਮ ਪੰਜਾਬੀਆਂ ਦਾ। ਜੋਧਾ ਉਹ ਜੋ ਮਰੇ ਮੈਦਾਨ ਅੰਦਰ, ਹੁੰਦਾ ਜੱਗ ਤੇ ਜਾਪ ਪੰਜਾਬੀਆਂ ਦਾ। ਜਦ ਤੱਕ ਜ਼ੁਲਮ ਦੀ ਮੜੀ ਨਾ ਹੋਵੇ ਠੰਡੀ, ਲਹਿੰਦਾ ਕਦੇ ਨਹੀਂ ਤਾਪ ਪੰਜਾਬੀਆਂ ਦਾ। ਉਸ ਕੌਮ ਦੇ ਸੜੇ ਨਸੀਬ ਜਾਣੋ, ਮਿਲਿਆ ਜਿਹਨੂੰ ਸਰਾਫ ਪੰਜਾਬੀਆਂ ਦਾ। ਇਹ ਪੰਜਾਬ ਹੈ ਦੇਸ਼ ਪਰਵਾਨਿਆਂ ਦਾ, ਸੂਰਮਤਾਈ ਨੂੰ ਜਿਹਦੇ ਤੇ ਮਾਣ ਹੋਇਆ। ਹੱਦਾਂ ਉੱਤੇ ਪੰਜਾਬ ਦੀ ਰੱਤ ਡੁੱਲੀ, ਸੁਰਖਰੂ ਸਾਰਾ ਹੀ ਹਿੰਦੁਸਤਾਨ ਹੋਇਆ, ਸੁਰਖਰੂ ਸਾਰਾ ਹੀ ਹਿੰਦੁਸਤਾਨ ਹੋਇਆ। ਜਦੋਂ ਵੀ ਦੇਸ਼ ਨੂੰ ਖੂਨ ਦੀ ਲੋੜ ਪੈ ਗਈ, ਹਾਮੀ ਹੱਸ ਕੇ ਭਰੀ ਪੰਜਾਬੀਆਂ ਨੇ। ਚੌਹਾਂ ਪਾਸਿਆਂ ਤੋਂ ਕਿਤੇ ਆਈ ਗੋਲੀ, ਪਹਿਲਾਂ ਹਿੱਕ ਤੇ ਜਰੀ ਪੰਜਾਬੀਆਂ ਦੀ। ਪੰਜਾਂ ਨਦੀਆਂ ਦੀ ਧਰਤ ਹੈ ਜੱਗ ਉੱਤੇ, ਜਿਹੜੀ ਮੌਤ ਦੀ ਹਿੱਕ ਤੇ ਵੱਸਦੀ ਹੈ। ਇੱਕੋ ਮਾਂ ਪੰਜਾਬਣ ਹੈ ਅਣਖ ਬਦਲੇ, ਜਿਹੜੀ ਪੁੱਤ ਮਰਵਾ ਕੇ ਹੱਸਦੀ ਹੈ, ਜਿਹੜੀ ਪੁੱਤ ਮਰਵਾ ਕੇ ਹੱਸਦੀ ਹੈ। ਕਿਉਂਕਿ ਮਿਊਜ਼ੀਸ਼ੀਅਨ ਵਾਲੇ ਵੀਰ ਵੀ ਪਹੁੰਚ ਚੁੱਕੇ ਨੇ, ਤੇ ਜਦੋਂ ਸਾਨੂੰ ਸਾਡੇ ਆਈ ਜੀ ਵੱਲੋਂ ਹੁਕਮ ਹੋਵੇਗਾ।